ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਆਪਣੇ ਪਿੰਡੋਂ ਵੀਡੀਓ ਲੈ ਕੇ ਆਏ ਆ। ਨਗ ਕੀ ਆ, ਕੱਟੀ ਆ ਮਿੱਤਰੋ, 1.75 ਸਾਲ, 2 ਸਾਲ ਦੇ ਕਰੀਬ ਇਹਦੀ ਉਮਰ ਦੱਸੀ ਜਾ ਰਹੀ ਆ। ਸੋਹਣਾ ਨੇੜਿਓਂ ਸਿੰਗ ਮੁੜਿਆ, ਪਤਲੀ ਚਮੜੀ ਦੇ ਵਿੱਚ ਆ ਮਿੱਤਰੋ, ਬਹੁਤ ਜ਼ਿਆਦਾ ਸ਼ੌਕੀਨ ਆ, ਚੱਕਵੇਂ ਗਿੱਟਿਆਂ 'ਚ ਹੈ। ਇਹਦੇ ਮਾਂ ਦੇ ਦੁੱਧ ਦੀ ਗੱਲ ਕਰਾਂ ਤਾਂ 15 ਲੀਟਰ ਦੱਸਿਆ ਤੇ ਇਹ ਹਰਿਆਣੇ ਦੇ ਵਿੱਚੋਂ ਰੋੜੀ ਕੋਲੋਂ ਥਰਾਜ ਪਿੰਡੋਂ ਕੱਟੀ ਆਈ ਹੋਈ ਆ। ਆਪਾਂ ਉਹ ਕਹਿੰਦੇ ਅਸੀਂ ਤਸੱਲੀ ਵੀ ਕਰਾ ਦਿਆਂਗੇ ਜੇ ਕੋਈ ਭਾਈ ਤਸੱਲੀ ਕਰਨਾ ਚਾਹੁੰਦਾ ਹੋਇਆ। ਆਪ ਇਹ ਪੰਚਾਇਤੀ ਬੁੱਲ ਦੀ ਹੈ, ਮਾਂ ਇਹਦੀ 10 26 99 ਦੀ ਦੱਸਿਆ ਹੈ। ਬਾਕੀ ਸੋਹਣੀ ਹੈ, ਸ਼ੌਕੀਨ ਹੈ। ਇਹ ਮੇਲਾ ਸਿੰਘ ਨੰਬਰਦਾਰਾਂ ਦਾ, ਗੁਰਮੇਲ ਸਿੰਘ ਦੇ ਘਰੇ ਪੁੱਛ ਸਕਦੇ ਹੋ, ਮੇਲਾ ਨੰਬਰਦਾਰਾਂ ਦਾ। ਮਾਲਕਾਂ ਦਾ ਨੰਬਰ ਹੈਗਾ 9569171971। ਜਿਸ ਕਿਸੇ ਵੀ ਵੀਰ ਨੂੰ ਤੁਸੀਂ ਐਡਰੈਸ ਪੁੱਛ ਸਕਦੇ ਹੋ, ਸਰਪੰਚਾਂ ਦੇ ਘਰਾਂ ਕੋਲੇ ਘਰ ਹੈਗਾ। ਕੱਚੇ ਕਿੱਲੇ ਇਹ ਨਗ ਆ, ਕੋਈ ਵਪਾਰ ਦਾ ਕੰਮ ਨਹੀਂ। ਸੋਹਣਾ ਨਗ ਵਿਕਾਊ ਆ, ਰੇਟ ਇਹਦਾ 30,000 ਕਰਦੇ ਆ, ਮਾਣ ਤਾਣ ਹੋਊਗਾ, ਘੰਟੀ ਮਾਰ ਲਿਓ। ਸੋਹਣੀ ਹੈ, ਚਾਰੇ ਥਣਾਂ ਦਾ ਗੈਪ ਨੇੜੇ ਆ ਕੇ ਦਿਖਾ ਦੇ ਵੀ ਮਿੱਤਰਾ, ਮਾਰ ਦੇ ਨੇੜੇ ਆ ਕੇ। ਸੋਹਣਾ ਹੈ, ਚਾਰੇ ਥਣਾਂ ਦਾ ਗੈਪ, ਕੱਲਾ ਕੱਲਾ ਮੋਟਾ ਥਣ ਲੱਗਿਆ ਸੋਹਣਾ। ਆ ਦੇਖ ਲਓ ਮਿੱਤਰੋ, ਝੋਲੀ ਬਹੁਤ ਸੋਹਣੀ ਹੈ, ਸ਼ੌਕੀਨ ਹੈ, ਚੱਕਵੇਂ ਗਿੱਟਿਆਂ 'ਚ ਹੈ, ਕੱਚੀ ਕੱਟੀ ਹੈ। ਜਿਹੜੇ ਮੇਰੇ ਵੀਰ ਕਿਸੇ ਨੂੰ ਪਸੰਦ ਆਉਂਦੀ ਹੋਈ, ਕੰਟੈਕਟ ਕਰ ਲਿਓ। ਘਰੇਲੂ ਪਰਿਵਾਰ ਹੈ, ਮਾਣ ਤਾਣ ਹੋਊਗਾ। ਸੋਹਣੀ ਲੰਮੀ ਪਤਲੀ ਬੂਥ ਲੱਗੀ ਹੋਈ ਹੈ, ਪਿੱਠ ਪੁੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਵੀਡੀਓ ਦੇਖਣ ਲਈ ਧੰਨਵਾਦ। ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਜਿਸ ਵੀਰ ਨੇ ਵੀ ਕਿਸੇ ਨੇ ਵੀਡੀਓ ਐਡ ਕਰਵਾਉਣੀ ਹੈ ਪਸ਼ੂ ਦੀ, ਆਪਣਾ ਨੰਬਰ ਹੈਗਾ 9501916100। ਧੰਨਵਾਦ ਜੀ।